ਅੱਜ ਇੱਕ ਬੜਾ ਅਹਿਮ ਮੁੱਦਾ ਛੂਹਣ ਲੱਗੇ ਹਾਂ। ਇਹ ਪਹਿਲੀ ਕਿਸ਼ਤ ਹੈ, ਬਹੁਤ ਕੁਛ ਇਹਦੇ 'ਚ ਹੈ ਜਿਹੜਾ ਅਗਲੀ ਅਗਲੇ ਗੇੜ ਵਿੱਚ ਕੁਛ ਹੋਰ ਨਵਾਂ ਲੈ ਕੇ ਆਵਾਂਗੇ। ਸਹਿਕਾਰੀ ਲਹਿਰ ਅਸਲ ਵਿੱਚ ਕਿਸਾਨਾਂ ਦੀ ਜਾਨ ਹੈ। ਜੇ ਸਹਿਕਾਰੀ ਲਹਿਰ ਨੂੰ ਹੀ ਤਕੜਾ ਕਰ ਲਿਆ ਜਾਏ, ਕਿਸਾਨੀ ਬਚ ਸਕਦੀ ਹੈ। ਅੱਜ ਬਦਕਿਸਮਤੀ ਇਹ ਹੈ ਵੀ ਸਹਿਕਾਰੀ ਲਹਿਰ ਦੇ ਉੱਤੇ ਕਬਜ਼ਾ ਜਿਹੜਾ ਅਫਸਰਸ਼ਾਹੀ ਔਰ ਪੋਲੀਟੀਸ਼ਨ ਦਾ ਹੋ ਗਿਆ, ਤੇ ਇਹਦੇ 'ਚ ਜਿਹੜੇ ਲੋਕਾਂ ਦੇ ਚੁਣੇ ਨੁਮਾਇੰਦੇ ਨੇ ਉਹ ਪਿੱਛੇ ਰਹਿ ਗਏ ਤੇ ਲੋਕਾਂ ਦੀ ਆਵਾਜ਼ ਪਿੱਛੇ ਰਹਿ ਗਈ। ਜੇ ਦੁੱਧ ਦੇ ਸੈਕਟਰ ਦੀ ਗੱਲ ਕਰੀਏ, Punjab 'ਚ ਸਾਢੇ ਤਿੰਨ ਕਰੋੜ ਲੀਟਰ ਰੋਜ਼ਾਨਾ ਦੁੱਧ ਪੈਦਾ ਹੁੰਦਾ ਹੈ, ਜਿਹਦਾ ਪੰਦਰਾਂ ਪਰਸੈਂਟ ਤੀਹ ਲੱਖ ਲੀਟਰ ਰੋਜ਼ ਜਿਹੜੇ ਪ੍ਰੋਸੈਸ ਹੁੰਦਾ।
ਵੇਰਕਾ ਵੇਰਕਾ ਲੈਂਦਾ ਹੈ।
ਬਾਕੀ ਦਾ ਦੁੱਧ ਇਹ ਵੇਰਕਾ ਲੈਂਦਾ ਇਹ, ਬਾਕੀ ਦਾ ਦੁੱਧ ਕੋਈ ਪ੍ਰਾਈਵੇਟ ਦੋਧੀ ਲੈਂਦੇ ਨੇ, ਕੋਈ ਲੋਕਾਂ ਦੇ ਘਰਾਂ 'ਚ ਵਰਤਿਆ ਜਾਂਦਾ ਹੈ, ਕੋਈ ਕਿਸੇ ਜਿਸ ਤਰ੍ਹਾਂ ਲੋਕਾਂ ਨੇ ਬਾਹਨ ਲਾਈ ਹੋਈ ਹੈ ਇੱਦਾਂ ਉਹ ਉਹਦੇ 'ਚ ਨਿਕਲ ਜਾਂਦਾ। ਯਾਨੀ ਸਾਡੀ ਜਿਹੜੀ ਹੈਗੀ ਆ ਪ੍ਰੋਸੈਸਿੰਗ ਕਪੈਸਿਟੀ ਸਾਡੇ ਕੋਆਪਰੇਟਿਵ ਮਿਲਕ ਪਲਾਂਟਾਂ ਦੀ, ਉਹ ਤੀਹ ਲੱਖ ਲੀਟਰ ਦੁੱਧ ਰੋਜ਼ ਦੀ ਹੈ। ਇਹ ਤੋਂ ਇਹ ਜਿਹੜਾ ਦੁੱਧ ਦਾ ਰੇਟ ਹੈ, ਪਹਿਲਾਂ ਜਿਹੜੀਆਂ ਕੋਆਪਰੇਟਿਵ ਯੂਨੀਅਨਸ ਹੁੰਦੀਆਂ ਸੀਗੀਆਂ ਮਿਲਕ ਪਲਾਂਟਾਂ ਦੀਆਂ, ਚੁਣੇ ਹੋਏ ਬੋਰਡ ਆਪਣੀ ਬੈਲੈਂਸ ਸ਼ੀਟ ਦੇ ਕੇ ਦੇਖ ਕੇ ਉਹਦੇ ਮੁਤਾਬਕ ਉਹ ਤੈਅ ਕਰਿਆ ਕਰਦੀਆਂ ਸੀ। ਪਰ ਹੁਣ ਇਹ ਇਹਦੇ ਵੀ ਅਧਿਕਾਰ ਜਿਹੜੇ ਮਿਲਕ ਫੈਡ ਨੇ ਲੈ ਲਏ ਸਾਰੇ ਮਿਲਕ ਪਲਾਂਟਾਂ ਤੋਂ। ਹੁਣ ਮਿਲਕ ਫੈਡ ਰੇਟ ਤੈਅ ਕਰਦਾ। ਮਿਲਕ ਫੈਡ ਦਾ ਮਤਲਬ ਮਿਲਕ ਫੈਡ ਦੀ ਅਫਸਰਸ਼ਾਹੀ ਔਰ ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ, ਉੱਪਰੋਂ ਜੋ ਹਦਾਇਤ ਆਉਂਦੀ ਹੈ ਉਹਦੇ ਮੁਤਾਬਕ ਰੇਟ ਤੈਅ ਹੁੰਦਾ ਹੈ। ਜਿਹੜਾ ਤਰੀਕਾ ਸੀ ਦੁੱਧ ਦਾ ਰੇਟ ਤੈਅ ਕਰਨ ਦਾ, ਉਹ ਦਰਕਨਾਰ ਹੋ ਗਿਆ। ਸਾਡੇ ਮੁਕਾਬਲੇ ਜਿਹੜਾ ਸਾਨੂੰ ਇੱਕ ਨਵੀਂ ਚਿੰਤਾ ਹੈ, ਉਹ ਇਹ ਹੈ ਵੀ ਸਾਡੀ ਜਿਹੜੀ ਲੋਕਾਂ ਦੀ ਮਿਲਕ ਇੰਡਸਟਰੀ ਹੈ, ਕੋਆਪਰੇਟਿਵ ਮਿਲਕ ਪਲਾਂਟਸ ਨੇ, ਉਹ ਡੁੱਬ ਰਹੇ ਨੇ, ਤੇ ਸਾਡੇ ਮੁਕਾਬਲੇ 'ਤੇ ਜਿਹੜਾ ਅਮੁਲ ਹੈ ਉਹ ਅੱਗੇ ਵਧਣਾ ਸ਼ੁਰੂ ਹੋ ਗਿਆ। ਔਰ ਤੁਹਾਨੂੰ ਜਾਣਕਾਰੀ ਲਈ ਦੱਸਾਂ ਭਈ ਇਹ ਸਰ ਪਰਮਿੰਦਰ ਸਿੰਘ ਹੋਰੀ ਜਦੋਂ ਇੱਥੇ ਮੋਹਾਲੀ ਮਿਲਕ ਪਲਾਂਟ ਦੇ ਚੇਅਰਮੈਨ ਹੁੰਦੇ ਸੀ, ਇਹਨਾਂ ਨੇ ਉਦੋਂ ਦਿੱਲੀ ਨੂੰ ਦੁੱਧ ਸਪਲਾਈ ਸ਼ੁਰੂ ਕੀਤੀ। ਉਦੋਂ ਅੱਸੀ ਹਜ਼ਾਰ ਲੀਟਰ ਦੁੱਧ ਦੀ ਸਪਲਾਈ ਸੀ ਸਾਡੀ ਰੋਜ਼ ਦੀ ਦਿੱਲੀ ਨੂੰ
ਵੀਹ ਸੌ ਉੱਨੀ 'ਚ।
ਦੋ ਹਜ਼ਾਰ ਉੱਨੀ 'ਚ, ਤੇ ਅੱਜ ਉਹ ਘਟ ਕੇ ਸਤਾਰਾਂ ਹਜ਼ਾਰ ਲੀਟਰ ਰੋਜ਼ ਦੀ ਰਹਿ ਗਈ। ਇਹਦੇ ਕਾਰਨ ਅਫਸਰਸ਼ਾਹੀ ਜਾਣਦੀ ਹੈ। ਦੂਜੇ ਪਾਸੇ ਅਸੀਂ ਤਾਂ ਤਿੰਨ ਸੌ ਕਿਲੋਮੀਟਰ ਤੋਂ ਘਟਦੇ ਹਾਂ, ਉਹਨਾਂ ਦਾ ਤੇਰਾਂ ਸੌ ਕਿਲੋਮੀਟਰ ਡਿਸਟੈਂਸ ਹੈ ਗੁਜਰਾਤ ਤੋਂ, ਉਹ ਪੰਤਾਲੀ ਲੱਖ ਲੀਟਰ ਰੋਜ਼ ਦਾ ਦੁੱਧ ਸਪਲਾਈ ਕਰਦੇ ਨੇ ਦਿੱਲੀ 'ਚ।
ਉੱਨੀ ਦੇ ਵਿੱਚ ਉੱਨੀ ਦੇ ਵਿੱਚ ਉੱਨੀ ਦੇ ਵਿੱਚ ਵੀਹ ਤੋਂ ਪੱਚੀ ਲੱਖ ਸੀਗਾ।
ਉਨ
ਰਾਜੇਵਾਲ ਸਾਹਿਬ, ਉਹਨਾਂ ਨੇ ਇੱਥੇ ਵੀ ਤਾਂ ਲਾਏ, ਉਹ ਹੋਰ ਤਾਂ ਇੱਥੋਂ ਕਰ
ਨਹੀਂ, ਉਹ ਮੈਂ ਆਉਣਾ ਉਹਦੇ ਤੇ ਆਉਣਾ।
ਦੋ ਹਜ਼ਾਰ ਉੱਨੀ 'ਚੋਂ ਵੀਹ ਤੋਂ ਪੱਚੀ ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਸੀ, ਇਸ ਵੇਲੇ ਪੰਤਾਲੀ ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਨੇ। ਫਿਰ ਉਹ ਜਦੋਂ ਅੱਗੇ ਵਧਣ ਲੱਗੇ, ਉਹਨਾਂ ਨੇ ਯੂਪੀ 'ਚ ਸਾਰੇ ਹੀ ਪਲਾਂਟ ਉੱਥੇ ਦੀ ਸਰਕਾਰ ਨੇ ਜਿਹੜੇ ਸੀਗੇ ਪੰਦਰਾਂ ਦੇ ਪੰਦਰਾਂ ਪਲਾਂਟ ਉਹਨਾਂ ਦੇ ਹਵਾਲੇ ਕਰਤੇ, ਯੂਪੀ 'ਚ ਉਹਨਾਂ ਦੀ ਮੋਨੋਪੋਲੀ ਹੋ ਗਈ। ਹੁਣ ਉਹ Punjab 'ਚ ਐਂਟਰ ਕੀਤੇ ਆ। Punjab 'ਚ ਉਹਨਾਂ ਨੇ ਤਿੰਨ ਪਲਾਂਟ ਆਪਣੇ ਲਾ ਲਏ, ਖਮਾਣੋ, ਬਟਾਲਾ ਤੇ ਰਾਮਪੁਰਾ ਫੂਲ, ਜਲੰਧਰ ਲਾ ਰਹੇ ਨੇ, ਉਹ ਅੱਗੇ ਵਧ ਰਹੇ ਨੇ। ਉਹ ਸਾਡੀ ਮਿਲਕ ਸਪਲਾਈ ਜਿਹੜੀ ਸ਼ਹਿਰਾਂ ਦੀ ਸਾਡੀ ਸਿਟੀ ਸਪਲਾਈ ਹੈ, ਉਹ ਸਾਡੇ ਕੋਲੋਂ ਖੋਹਣ ਦੀ ਤਾਕ 'ਚ ਨੇ। ਹਾਲੇ ਚ ਇੱਕ ਉਹਨਾਂ ਦੀ ਪ੍ਰੋਬਲਮ ਸੀ ਸ਼ੁਰੂ ਸ਼ੁਰੂ ਵਿੱਚ ਵੀ ਜਿਹੜਾ ਗੁਜਰਾਤ ਦਾ ਦੁੱਧ ਸੀ ਉਹ ਸਾਡੇ ਲੋਕਾਂ ਨੂੰ ਉਹ ਫਲੇਵਰ, ਉਹ ਟੇਸਟ ਪਸੰਦ ਨਹੀਂ ਸੀ। ਹੁਣ ਉਹਨਾਂ ਨੇ ਸਾਡੇ ਪਿੰਡਾਂ 'ਚ ਸੁਸਾਇਟੀਆਂ ਆਪਣੀਆਂ ਬਣਾ ਲਈਆਂ, ਸਿੱਧਾ ਸਾਡੇ ਨਾਲੋਂ ਪਹਿਲਾਂ ਉਹਨਾਂ ਦਾ ਰੇਟ ਸਭ ਤੋਂ ਘੱਟ ਹੁੰਦਾ ਸੀ, ਹੁਣ ਦੁੱਧ ਖਰੀਦਣ ਵਾਸਤੇ ਸਾਡੇ ਮਿਲਕ ਫੈਟ ਨਾਲੋਂ ਜ਼ਿਆਦਾ ਰੇਟ ਦਿੰਦੇ ਨੇ, ਦੋ ਰੁਪਏ ਲੀਟਰ ਜਿਹੜਾ ਵੀਹ ਰੁਪਏ ਕਿਲੋ ਫੈਟ ਜ਼ਿਆਦਾ ਦਿੰਦੇ ਨੇ, ਔਰ ਉਹ ਦੁੱਧ ਆਪ ਸਿੱਧਾ ਖਰੀਦਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ, ਅੱਜ ਉਹ ਇੱਕ ਲੱਖ ਲੀਟਰ ਰੋਜ਼ ਦੀ ਉਹਨਾਂ ਦੀ ਜਿਹੜੀ ਮਿਲਕ ਸਪਲਾਈ ਸ਼ਹਿਰਾਂ ਨੂੰ ਸਿਟੀ ਸਪਲਾਈ ਹੋ ਗਈ। ਲੁਧਿਆਣੇ ਦੀ ਸਾਡੀ ਪੌਣੇ ਤਿੰਨ ਲੱਖ ਲੀਟਰ ਤੋਂ ਘੱਟ ਕੇ ਡੇਲੀ ਸ਼ਹਿਰ ਦੀ ਸਪਲਾਈ ਦੋ ਲੱਖ ਰਹਿ ਗਈ, ਪਝੱਤਰ ਹਜ਼ਾਰ ਉੱਥੇ ਖੋਹ ਗਏ। ਹਾਲੇ ਸਾਡੇ ਟਰਾਈ ਸਿਟੀ 'ਤੇ ਉਹਨਾਂ ਦੀ ਅੱਖ ਹੈ, ਇੱਥੇ ਉਹਨਾਂ ਨੇ ਆਉਣਾ। ਇਸ ਗੱਲ ਦੀ ਕੋਈ ਪ੍ਰੋਬਲਮ ਨਹੀਂ ਵੀ ਉਹ ਵੀ ਕੋਆਪਰੇਟਿਵ ਹੈ, ਸਾਡੀ ਵੀ ਕੋਆਪਰੇਟਿਵ ਹੈ। ਜੇ ਅਮੁਲ ਇੱਥੇ ਛਾ ਜਾਂਦਾ ਤਾਂ ਜਿਹੜਾ ਉਹਦਾ ਪ੍ਰੋਫਿਟ ਹੋਏਗਾ, ਜੋ ਉਹਦਾ ਬੈਨੀਫਿਟ ਹੋਏਗਾ, ਜਿਹੜੇ ਉਹਦੇ ਸ਼ੇਅਰ ਹੋਲਡਰ ਗੁਜਰਾਤ 'ਚ ਬੈਠੇ ਨੇ ਉਹਨਾਂ ਨੂੰ ਹੋਏਗਾ। ਦੁੱਧ ਸਾਡਾ, ਪ੍ਰੋਫਿਟ ਗੁਜਰਾਤ 'ਚ। ਤੇ ਜੇ ਸਾਡੀਆਂ ਸਾਡੇ ਮਿਲਕ ਪਲਾਂਟ ਜਿਹੜੇ ਹੁਣ ਤੱਕ ਚੱਲਦੇ ਰਹੇ ਨੇ ਪ੍ਰੋਫਿਟ 'ਚ, ਜਿਹੜੇ ਅੱਜ ਮੈਂ ਇਹਦੇ ਵਿੱਚ ਜ਼ਿਕਰ ਕੀਤਾ ਘਾਟੇ 'ਚ ਨੇ, ਤੇ ਜੇ ਇਹ ਸਾਡੇ ਠੀਕ ਤਰ੍ਹਾਂ ਚੱਲਦੇ ਨੇ ਤਾਂ ਇਹ ਇੱਕ ਤਰ੍ਹਾਂ ਦਾ ਪੈਰਲਲ ਇਕੋਨੋਮੀ ਹੈ Punjab ਦੀ। ਇੱਥੇ ਕਿਸਾਨਾਂ ਨੂੰ, this is on record, we milk plant Mohali ਕਿਸੇ ਵੇਲੇ ਘਾਟੇ ਸੀ, ਅਸੀਂ ਕਿਸੇ ਤਰ੍ਹਾਂ ਦਬਾਅ ਦਬੂ ਪਾ ਕੇ ਬੋਰਡ ਸਾਡਾ ਬਣ ਗਿਆ ਇੱਥੇ। ਪਰ ਸਰ ਪਰਮਿੰਦਰ ਸਿੰਘ ਨੂੰ ਚੇਅਰਮੈਨ ਬਣਾਇਆ, ਬਾਦਲ ਸਾਹਿਬ ਬਣਾਉਂਦੇ ਨਹੀਂ ਸੀ ਇਹਨੂੰ ਚੇਅਰਮੈਨ, ਉਹ ਡਰਦੇ ਸੀ। ਮੈਂ ਕਿਹਾ ਜੀ ਸਾਡਾ ਬੰਦਾ ਬਣਾ ਕੇ ਦੇਖ ਲਓ, ਜੇ ਮਾੜਾ ਕੰਮ ਕਰੂਗਾ ਮੈਂ ਅਸਤੀਫਾ ਦਵਾ ਦੂੰ। ਇਸ ਬੰਦੇ ਨੇ ਇੱਕ ਸਾਲ 'ਚ ਦੋ ਕਰੋੜ ਸੱਠ ਲੱਖ ਘਾਟੇ 'ਚੋਂ ਕੱਢ ਕੇ ਮਿਲਕ ਪਲਾਂਟ ਨੂੰ ਪਹਿਲੇ ਸਾਲ ਢਾਈ ਕਰੋੜ ਰੁਪਈਆ ਪ੍ਰੋਫਿਟ ਬਣਤਾ, ਔਰ ਦਸ ਸਾਲ ਇਹ ਚੇਅਰਮੈਨ ਰਿਹਾ, ਦਸ ਸਾਲ ਪ੍ਰੋਫਿਟ ਢਾਈ ਕਰੋੜ, ਤਿੰਨ ਕਰੋੜ, ਢਾਈ ਕਰੋੜ, ਤਿੰਨ ਕਰੋੜ ਦੁੱਧ ਦੁੱਧ ਵੇਚਣ ਵਾਲਿਆਂ ਨੂੰ ਮਿਲਦਾ ਰਿਹਾ। ਇਹ ਚਲੇ ਗਏ ਜਦ ਤੇ ਪ੍ਰੋਫਿਟ ਗਿਆ, ਕਦੇ ਕਿਸੇ ਨੇ ਪ੍ਰੋਫਿਟ ਨਹੀਂ ਹੁਣ ਵੰਡਿਆ ਮਿਲਕ ਪਲਾਂਟ ਮੋਹਾਲੀ 'ਚ, ਇਹ ਔਨ ਰਿਕਾਰਡ ਹੈ। ਜੇ ਜਿਹੜੀ ਲੀਡਰਸ਼ਿਪ ਚੰਗੀ ਦੇ ਹੱਥ 'ਚ ਹੋਵੇ, ਦੁੱਧ ਲੋਕਾਂ ਦੇ ਹੱਥ 'ਚ ਹੋਵੇ, ਦੁੱਧ ਦਾ ਕੰਮ ਜਿਨ੍ਹਾਂ ਦੀ ਜਿਹਨਾਂ ਦਾ ਮਿਲਕ ਪਲਾਂਟ ਹੈ, ਇਹ ਇਹ ਬਹੁਤ ਪੈਰ ਲਾ ਸਕਦਾ ਲੋਕਾਂ ਦੇ, ਦੁੱਧ ਉਤਪਾਦਕਾਂ ਦੇ। ਇੱਕ ਉਹ ਧੰਦਾ ਹੈ ਜਿਹਦੇ ਨਾਲ ਰੋਜ਼ ਦਾ ਘਰਾਂ ਦਾ ਖਰਚਾ ਸਾਡਾ ਚੱਲਦਾ। ਫਸਲ ਦੀ ਤਾਂ ਛੇ ਮਹੀਨੇ ਬਾਅਦ ਸਾਨੂੰ ਪੈਸੇ ਮਿਲਦੇ ਨੇ, ਇਹ ਹਰ ਦਸੀ ਕਹਿੰਦੇ ਨੇ, ਦਸ ਦਿਨ ਬਾਅਦ ਪੇਮੈਂਟ ਆਉਣੀ ਹੁੰਦੀ ਹੈ। ਅੱਜ ਇੱਕ ਅਨਫੋਰਚੂਨੇਟ ਪਹਿਲੂ ਇਹ ਵੀ ਹੈ, ਸਾਡਾ ਦੁੱਧ ਦੀ ਜਿਹੜੀ ਪਾਲਿਸੀ ਹੈ ਸ਼ਹਿਰਾਂ ਨੂੰ ਸਪਲਾਈ ਕਰਦੇ ਹੋ ਹੈਗੀ ਕੈਸ਼ ਐਂਡ ਕੈਰੀ ਦੀ। ਉਹਨਾਂ ਨੇ ਪਹਿਲਾਂ ਪੈਸੇ ਦੇਣੇ ਨੇ ਤਾਂ ਅਗਲੇ ਦਿਨ ਦੁੱਧ ਜਾਣਾ, ਜਿੰਨਾ ਉਹ ਬੁੱਕ ਕਰਾਉਂਦੇ ਨੇ।
ਸਾਡੀ ਸਾਰੇ ਪੈਸੇ ਜਿਹੜੇ ਸਾਡੇ ਕੋਲ ਆਉਂਦੇ ਨੇ, ਮਿਲਕ ਪਲਾਂਟਾਂ ਕੋਲ ਆਉਂਦੇ ਨੇ, ਉਹ ਹੁਣ ਸਿੱਧੇ ਮਿਲਕ ਫੈਡ ਨੂੰ ਜਾਂਦੇ ਨੇ। ਮਿਲਕ ਫੈਡ ਨੇ ਫਿਰ ਉਹ ਦਸਾਂ ਦਿਨਾਂ ਬਾਅਦ ਸਾਰਿਆਂ ਨੂੰ ਜਿੰਨੀ ਜਿੰਨੀ ਪੇਮੈਂਟ ਬਣਦੀ ਦੇਣੀ ਹੁੰਦੀ ਸੀ। ਮਿਲਕ ਫੈਡ ਉਹ ਸਾਰੇ ਪੈਸੇ ਵੀ ਪਤਾ ਨਹੀਂ ਕਿੱਥੇ ਗਏ। ਮਿਲਕ ਫੈਡ ਤਿੰਨ ਸੌ ਕਰੋੜ ਦੀ ਲਿਮਟ ਲੈ ਕੇ ਉਹ ਵੀ ਪਤਾ ਨਹੀਂ ਕਿੱਥੇ ਗਈ। ਸਾਡੀ ਪੇਮੈਂਟ ਜਿਹੜੀ ਹੈ ਇੱਕ ਮਹੀਨੇ ਦੀ ਹੋ ਗਈ ਦਸ ਦਿਨ ਦੀ ਬਜਾਏ, ਇੱਕ ਮਹੀਨੇ ਬਾਅਦ ਵੀ ਪੇਮੈਂਟ ਨਹੀਂ ਹੋ ਰਹੀ। ਤਿੰਨ ਸੌ ਕਰੋੜ ਕਰਜ਼ਾ ਲੈ ਕੇ ਵੀ ਮਿਲਕ ਫੈਡ ਖਾ ਗਿਆ। ਇਹ ਮਿਸ ਮੈਨੇਜਮੈਂਟ ਹੈ ਸਾਰੀ। ਤੇ ਇਸੇ ਤਰ੍ਹਾਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਗੁਜਰਾਤ 'ਚ ਸਾਢੇ ਚਾਰ ਕਰੋੜ ਲੀਟਰ ਦੁੱਧ ਪੈਦਾ ਹੁੰਦਾ ਰੋਜ਼, ਤੇ ਉਹਦੇ ਚੋਂ ਕੱਲਾ ਅਮੁਲ ਤਿੰਨ ਕਰੋੜ ਲੀਟਰ ਰੋਜ਼ ਦਾ ਖਰੀਦਦਾ। ਤੇ ਯੂਪੀ ਦੇ ਪੰਦਰਾਂ ਦੇ ਪੰਦਰਾਂ ਮਿਲਕ ਪਲਾਂਟ ਅਮੁਲ ਦੇ ਕੋਲ ਚਲੇ ਗਏ, ਸਾਡੇ ਅੱਗੇ ਵੱਧ ਰਿਹਾ ਉਹ। ਤੇ ਅਗਲੀ ਗੱਲ, ਸਾਡੇ ਲੁਧਿਆਣਾ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਵੱਡੇ ਸ਼ਹਿਰਾਂ 'ਚ ਦੁੱਧ ਸਪਲਾਈ ਖੋਹਣ ਉੱਤੇ ਉਹਦਾ ਜ਼ੋਰ ਲੱਗਿਆ ਹੋਇਆ। ਲੁਧਿਆਣੇ ਦੀ ਪੌਣੇ ਪੌਣੇ ਤਿੰਨ ਲੱਖ ਤੋਂ ਦੋ ਲੱਖ ਲੀਟਰ 'ਤੇ ਆ ਗਈ ਸਪਲਾਈ, ਜਿਹੜੀ ਸੀ ਇੱਕ ਲੱਖ ਲੀਟਰ ਉਹਦੀ ਉਹਦੀ ਇੱਕ ਲੱਖ ਲੀਟਰ ਹੋ ਗਈ। ਤੇ ਇਸ ਵੇਲੇ Punjab ਚਾਰ ਲੱਖ ਲੀਟਰ ਦੁੱਧ ਰੋਜ਼ਾਨਾ ਸ਼ਹਿਰਾਂ ਵਿੱਚ ਸਪਲਾਈ ਕਰ ਰਿਹਾ ਹੈ। ਉਹਨੇ ਦੁੱਧ ਦੀ ਵੱਧ ਕੀਮਤ ਦੇ ਕੇ ਦੁੱਧ ਉਤਪਾਦਨ ਉਹਨੇ ਸਾਰੇ ਸ਼ਹਿਰਾਂ 'ਚ ਕੁੱਲ ਮਿਲਾ ਕੇ ਉਹ ਚਾਰ ਲੱਖ ਲੀਟਰ ਦੀ ਸਪਲਾਈ ਉਹਦੀ ਅਮੁੱਲ ਦੀ ਅੱਜ ਹੋ ਗਈ।
ਡਿਸਟ੍ਰੀਬਿਊਟਰ ਵੱਲ ਪੈਸੇ ਖੜ੍ਹੇ ਜੀ, ਡਿਸਟ੍ਰੀਬਿਊਟਰ ਵੱਲ ਪੈਸੇ ਖੜ੍ਹੇ ਜਿਹੜੇ ਬਾਰਾਂ ਕਰੋੜ,
ਅੱਗੇ ਮਿਲਕਫੈਡ Punjab ਵੀਹ ਇੱਕੀ 'ਚ ਨੌ ਕਰੋੜ ਤਰੇਹਠ ਲੱਖ ਰੁਪਏ ਮੁਨਾਫੇ ਸੀ। ਇੱਕ ਸਾਲ 'ਚ ਬਾਈ ਤੇਈ ਵਿੱਚ ਗਿਆਰਾਂ ਕਰੋੜ ਬਿਆਸੀ ਬਿਆਸੀ ਲੱਖ ਰੁਪਈਆ ਘਾਟੇ ਚਲੀ ਗਈ ਇੱਕ ਸਾਲ 'ਚ। ਕੁਛ ਤਾਂ ਹੋਇਆ, ਇਹ ਕੋਈ ਸਪਸ਼ਟ ਨਹੀਂ ਹੋ ਰਿਹਾ। ਗਿਆਰਾਂ ਵਿੱਚੋਂ ਛੇ ਮਿਲਕ ਯੂਨੀਅਨਾਂ ਤੇ ਮਿਲਕਫੈਡ ਦੇ ਚਾਰ ਵਿੱਚੋਂ ਦੋ ਪਲਾਂਟ ਘਾਟੇ 'ਚ ਨੇ। ਤੇ ਸਾਰੇ ਮਿਲਕ ਪਲਾਂਟਾਂ ਦੀ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ, ਐਡਵਾਂਸ ਪੈਸੇ ਲੈ ਕੇ ਕੈਸ਼ ਐਂਡ ਕੈਰੀ ਸਕੀਮ ਦੇ ਤਹਿਤ ਦਿੱਤਾ ਜਾਂਦਾ। ਇੱਕ ਮੋਹਾਲੀ 'ਚ ਇੰਟਰਸਟਿੰਗ ਕੰਮ ਹੋਇਆ, ਕੈਸ਼ ਐਂਡ ਕੈਰੀ 'ਚ ਪੈਸੇ ਆਈ ਗਏ, ਕੋਈ ਬੋਗਸ ਐਂਟਰੀ ਕਰੀ ਗਏ। ਦਸ ਦਿਨ ਦੀਆਂ ਐਂਟਰੀਆਂ ਤੋਂ ਬਾਅਦ ਕਹਿਤਾ ਜੀ ਸੌਫਟਵੇਅਰ 'ਚ ਉੱਡ ਗਈਆਂ ਸਾਰੀਆਂ। ਉਹ ਕੋਈ ਕਿੰਨਾ ਤਿੰਨ ਕਰੋੜ ਹੈ ਜੀ, ਬਾਰਾਂ ਕਰੋੜ ਰੁਪਈਆ ਹੈ।
ਬਾਰਾਂ ਕਰੋੜ ਜੀ।
ਉਹ ਹੁਣ ਲੱਭਦਾ ਹੀ ਨਹੀਂ ਕਿੱਥੇ ਗਿਆ, ਡਿਸਟ੍ਰੀਬਿਊਟਰ ਤੋਂ ਲੈ ਲਿਆ ਨਹੀਂ ਲਿਆ, ਇਹ ਸਵਾਲ ਜਾਂਚ ਦਾ ਵਿਸ਼ਾ ਹੈ। ਪਰ ਬਾਰਾਂ ਕਰੋੜ ਦੀਆਂ ਐਂਟਰੀਆਂ ਹੀ ਗਾਇਬ ਹੋ ਗਈਆਂ,
ਫਿਰ ਸਪੈਸ਼ਲ ਆਰਡਰ 'ਚ ਨਿਕਲੀਆਂ ਜੀ।
ਸਪੈਸ਼ਲ ਆਡਿਟ ਦੇ ਵਿੱਚ ਨਿਕਲੀਆਂ ਨੇ, ਅਦਰਵਾਈਜ਼ ਪਤਾ ਹੀ ਨਹੀਂ ਸੀ ਲੱਗਣਾ। ਬਾਰਾਂ ਕਰੋੜ ਰੁਪਈਆ ਦੁੱਧ ਦੁੱਧ ਦਾ ਕੈਸ਼ ਐਂਡ ਕੈਰੀ ਸਕੀਮ 'ਚ ਮੋਹਾਲੀ ਮਿਲਕ ਪਲਾਂਟ ਦਾ ਗਾਇਬ ਹੈ। ਤੇ ਲੁਧਿਆਣੇ 'ਚ ਦੁੱਧ ਢੋਣ ਵਾਲੇ ਟੈਂਕਰਾਂ ਨਾਲ ਮਿਲ ਕੇ ਇੱਕ ਕਰੋੜ ਗਿਆਰਾਂ ਲੱਖ ਰੁਪਈਏ ਦਾ ਘਪਲਾ ਕੀਤਾ ਹੋਇਆ।
ਕੋਈ ਕਾਰਵਾਈ ਨਹੀਂ, ਮਾਮਲਾ ਅਦਾਲਤ 'ਚ ਲਟਕ ਰਿਹਾ। ਇੱਕ ਹੋਰ ਇੰਟਰਸਟਿੰਗ ਹੈ ਵੀ ਕਰਦੇ ਇਹ ਨੇ ਵੀ ਉਹਨੂੰ ਇੰਨਾ ਲਮਕਾ ਦੇਣਾ, ਇਨਕੁਆਇਰੀ ਨੂੰ ਇੰਨਾ ਲਮਕਾ ਦੇਣਾ, ਦੋ ਤਿੰਨ ਸਾਲ ਕੁਝ ਕਰਨਾ ਨਹੀਂ, ਫਿਰ ਉਹਦੇ ਬਾਅਦ ਉਹ ਕੋਰਟ ਚਲਿਆ ਜਾਂਦਾ, ਕੋਰਟ ਚਲੇ ਜਾਂਦਾ, ਪਤਾ ਨਹੀਂ ਵੀਹ ਸਾਲ ਹੋਊਗਾ ਉਹਨਾਂ ਦੇ ਗਲੋਂ ਬੁਲਾ ਲਏਗੀ। ਇਹ ਵੀ ਇੱਕ ਟੈਕਨੀਕ ਹੈ ਵੀ ਮਸਲੇ ਨੂੰ ਜਿੱਥੇ ਜਿੱਥੇ ਨਹੀਂ ਕੁਝ ਕਰਨਾ ਉਹਨੂੰ ਲਮਕਾ ਦਿਓ, ਕੋਰਟਾਂ 'ਚ ਚਲੇ ਜਾਓ, ਫਿਰ ਧੱਕੇ ਖਾਈ ਜਾਓ ਕੋਰਟਾਂ ਵਿੱਚ।
ਰਿਕਵਰੀ ਟਾਈਮ ਛੇ ਸਾਲ ਹੋ
ਰਿਕਵਰੀ ਟਾਈਮ ਛੇ ਸਾਲ ਹੈ ਜੀ, ਛੇ ਸਾਲ ਦੇ ਬਾਅਦ
ਰਿਕਵਰੀ ਟਾਈਮ ਛੇ ਸਾਲ ਆ। ਕਿਸੇ ਵੀ ਮੁਲਾਜ਼ਮ ਤੇ ਵੱਲ ਜੇ ਰਿਕਵਰੀ ਫਾਈਲ ਹੈ, ਉਹਦਾ ਟਾਈਮ ਛੇ ਸਾਲ।
ਅੱਛਾ, ਲੁਧਿਆਣੇ ਦੇ ਜਨਰਲ ਮੈਨੇਜਰ ਨੇ ਸਰ ਸੁਰਜੀਤ ਸਿੰਘ, ਉਹਨਾਂ ਵੱਲ ਇੱਕ ਕਰੋੜ ਗਿਆਰਾਂ ਲੱਖ ਰੁਪਈਆ ਇੱਕ ਕੇਸ ਦੇ ਵਿੱਚ ਰਿਕਵਰੀ ਪਾਈ ਹੋਈ ਆ ਉਹਨਾਂ ਨੂੰ। ਦੋ ਹਜ਼ਾਰ ਵੀਹ ਚ ਰਜਿਸਟਰਾਰ ਦੇ ਹੁਕਮ ਨੇ, ਬੋਰਡ ਬੋਰਡ ਆਫ ਡਾਇਰੈਕਟਰ ਨੇ ਦੋ ਹਜ਼ਾਰ ਤੇਈ ਵਿੱਚ ਰੈਜ਼ੋਲੂਸ਼ਨ ਕੀਤਾ ਵੀ ਇਹਨਾਂ ਤੋਂ ਰਿਕਵਰੀ ਕਰੋ, ਵਸੂਲੀ ਕਰੋ ਇਹਨਾਂ ਤੇ।
ਵਸੂਲੀ ਕੀਤੀ,
ਮਾਮਲਾ ਦੁੱਧ ਦੇ ਵਿੱਚ ਛੇੜਛਾੜ ਦਾ, ਕੋਈ ਕਾਰਵਾਈ ਨਹੀਂ। ਇਸੇ ਤਰ੍ਹਾਂ ਚਾਰ ਤੋਂ ਪੰਜ ਕਰੋੜ ਰੁਪਈਆ ਹੁਸ਼ਿਆਰਪੁਰ ਦਾ ਹਵਾ 'ਚ ਹੀ ਹੈ, ਪਤਾ ਨਹੀਂ ਉਹ ਕਿੱਥੇ ਗਿਆ,
ਰੀਸੈਂਟਲੀ ਆਓ ਹੁਣੇ ਹੋਇਆ।
ਉਹਦਾ ਉਹਦੀ ਆਡਿਟ ਹੋ ਰਹੀ ਹੈ। ਇਸੇ ਤਰ੍ਹਾਂ ਪਟਿਆਲਾ ਮਿਲਕ ਪਲਾਂਟ ਮੁਨਾਫੇ ਸੀ, ਸਰ ਸੁਰਜੀਤ ਸਿੰਘ ਨੂੰ ਉਹ ਦਿੱਤਾ, ਸੱਤ ਮਹੀਨੇ ਉੱਥੇ ਰਹੇ, ਉਹ ਸੱਤਾਂ ਮਹੀਨਿਆਂ ਵਿੱਚ ਉਹਨੂੰ ਗਿਆਰਾਂ ਕਰੋੜ ਘਾਟੇ 'ਚ ਫਸਾ ਕੇ ਫਿਰ ਉਹਨਾਂ ਨੂੰ ਲੁਧਿਆਣਾ ਮਿਲਕ ਪਲਾਂਟ, ਉਹ ਤੋਂ ਚੰਗਾ ਮਿਲਕ, ਹੋਰ ਅੱਛੀ ਜਗ੍ਹਾ ਪੋਸਟਿੰਗ ਦੇ ਦਿੱਤੀ। ਅਤੇ ਮੋਹਾਲੀ 'ਚ ਤਰਾਸੀ ਹਜ਼ਾਰ ਟਰੇਆਂ ਦੁੱਧ ਦੀਆਂ ਗਾਇਬ ਨੇ। ਸਾਡੇ ਮਿਲਕ ਪਲਾਂਟ ਵਾਲੇ ਕਹਿੰਦੇ ਨੇ ਜੀ ਟਰੇਆਂ ਦਾ ਇੱਕ ਕਰੋੜ ਅਠਾਹਠ ਲੱਖ ਰੁਪਈਆ ਨੁਕਸਾਨ ਹੋ ਗਿਆ, ਪਰ ਜਿਹੜਾ ਉਹਨਾਂ ਦੇ ਵਿੱਚ ਪੰਜ ਕਰੋੜ ਦਾ ਦੁੱਧ ਗਿਆ ਉਹਦਾ ਜ਼ਿਕਰ ਨਹੀਂ ਕਰਦੇ। ਅਸਲ ਵਿੱਚ ਛੇ ਕਰੋੜ ਅਠਾਹਠ ਲੱਖ ਰੁਪਈਏ ਦਾ ਘਪਲਾ ਹੈ, ਉਹਦੇ 'ਚ ਹਾਲੇ ਕੁਛ ਨਹੀਂ ਹੋਇਆ।
ਫਿਰ ਉਹ ਜੀ ਐਮ ਨੂੰ ਜੀ ਬਜਾਏ ਉਹਨੂੰ ਸਜ਼ਾ ਦਿੰਦੇ, ਜਿਹੜਾ ਜੀ ਐਮ ਸੀ ਉਹਨੂੰ ਇੱਥੋਂ ਬਦਲ ਕੇ ਉਹਦੇ ਮਨਪਸੰਦ ਪਲਾਂਟ ਦੇ ਵਿੱਚ ਲਾਤਾ। ਜਲੰਧਰ ਉਹਦੀ ਰਿਹਾਇਸ਼ ਸੀਗਾ, ਉਹਦੇ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ, ਉਹਨੂੰ ਇੱਥੋਂ ਬਦਲ ਕੇ ਜਲੰਧਰ ਉਹਦੇ ਘਰ ਲਾਤਾ।
ਚੰਡੀਗੜ੍ਹ ਮਿਲਕ ਪਲਾਂਟ 'ਚ
ਹਾਂਜੀ, ਰੀਸੈਂਟਲੀ ਮੇਰੇ ਖਿਆਲ ਛੇ ਕੁ ਮਹੀਨੇ, ਛੇ ਕੁ ਮਹੀਨੇ ਪਹਿਲਾਂ ਜੀ।
ਰੀਸੈਂਟਲੀ ਦੋ ਮਹੀਨੇ ਹੋਏ।
ਚੰਡੀਗੜ੍ਹ ਮਿਲਕ ਪਲਾਂਟ ਵਿੱਚ ਇਸੇ ਤਰ੍ਹਾਂ ਜਿਹੜੀਆਂ ਮਿਲਕ ਪ੍ਰੋਡਕਟ ਸੀਗੀਆਂ ਸਪਲਾਈ ਹੋ ਗਈਆਂ, ਉਹ ਡੇਢ ਕਰੋੜ ਰੁਪਈਆ ਉਹਦਾ ਗਾਇਬ ਹੈ, ਕੋਈ ਜਾਂਚ ਨਹੀਂ ਉਹਦੀ।
ਲੁਧਿਆਣੇ ਦੇ ਮਿਲਕ ਟਰਾਂਸਪੋਰਟ ਹੈ ਜੀ,
ਇੱਕ ਟਰਾਂਸਪੋਰਟ ਦਾ ਬੜਾ ਗੋਰਖ ਧੰਦਾ ਹੈ, ਟਰਾਂਸਪੋਰਟਰਾਂ ਦੇ ਨਾਲ ਮਿਲੇ ਹੁੰਦੇ ਆ।
ਲੁਧਿਆਣੇ ਦੇ।
ਜਦੋਂ ਉਹਨਾਂ ਨੇ ਪਿੰਡਾਂ 'ਚੋਂ ਦੁੱਧ ਚੱਕਣਾ ਹੁੰਦਾ, ਉਹਨਾਂ ਦੀ ਮਾਈਲੇਜ ਵਧਾਉਣ ਵਾਸਤੇ ਪੈਸੇ ਮਾਈਲੇਜ ਦੇ ਹਿਸਾਬ ਨਾਲ ਨੇ ਨਾ। ਫਰਜ਼ ਕਰ ਲਓ ਇੱਕ ਪਿੰਡ ਇੱਥੇ ਹੈ, ਇੱਕ ਪਿੰਡ ਇੱਥੇ ਹੈ, ਇੱਕ ਇੱਥੇ ਹੈ, ਉਹਨਾਂ ਨੇ ਇੱਥੋਂ ਤੋਂ ਚੱਕ ਕੇ ਪਿੱਛੇ ਨੂੰ ਆ ਜਾਣਾ, ਪਿੱਛੋਂ ਫੇਰ ਇਸ ਪਿੰਡ ਨੂੰ ਜਾਣਾ।
ਇੱਦਾਂ ਸੱਤ ਸੱਤ ਸੌ ਕਿਲੋਮੀਟਰ ਇੱਕ ਇੱਕ ਟਰਾਂਸਪੋਰਟਰ ਨੂੰ ਵੱਧ ਦਿੱਤਾ ਜਾਂਦਾ ਹਰ ਹਰ ਵਾਰੀ। ਇਹ ਉਹ ਕਰੋੜਾਂ ਰੁਪਈਏ ਦਾ ਮਿਲਕ ਪਲਾਂਟਾਂ ਨੂੰ ਉਹ ਉਹ ਲੱਗਦਾ। ਫਿਰ
ਅਸੀਂ ਅਸੀਂ ਮੋਹਾਲੀ ਦੇ ਮੋਹਾਲੀ ਦੇ ਜੀ B M C bulk milk cooler ਪਿੰਡਾਂ 'ਚ ਲੱਗੇ ਹੋਏ ਨੇ। ਉਹਨਾਂ ਦੇ ਕਿਲੋਮੀਟਰ ਵਧਾਉਣ ਵਾਸਤੇ, ਟਰਾਂਸਪੋਰਟਰਾਂ ਦੀ ਲਿਹਾਜ਼ ਕਰਨ ਵਾਸਤੇ ਇੱਕ ਜਗ੍ਹਾ 'ਤੇ ਦੁੱਧ ਚੁਕਾਤਾ, ਫਿਰ ਉਹਨੂੰ ਦਸ ਕਿਲੋਮੀਟਰ ਗਾਹਾਂ 'ਤੇ ਚੁਕਾਤਾ, ਫਿਰ ਪੰਦਰਾਂ ਕਿਲੋਮੀਟਰ, ਉਹਦੇ ਕਿਲੋਮੀਟਰ ਵਧਾਉਣ ਵਾਸਤੇ ਰੂਟ। ਸਾਡੇ ਉਹ ਮਾਈਂਡ 'ਚ ਆ ਗਿਆ ਵੀ ਇਹ ਕਿਉਂ ਨਹੀਂ ਕਰਦੇ ਵੀ ਉਹ ਲਗਾਤਾਰ ਆਹ ਚੱਕ ਲਿਆ, ਦੂਆ ਪਿੰਡ ਚੱਕ ਲਿਆ, ਉਹ ਗੱਡੀ ਭਰ ਗਈ, ਨਾਲੇ ਤਾਂ ਉਹਨਾਂ ਦੁੱਧ ਦੀ ਕੁਆਲਿਟੀ ਅੱਛੀ ਹੋਊਗੀ, ਜਲਦੀ ਦੁੱਧ ਪਲਾਂਟ 'ਚ ਆ ਜਾਊਗਾ। ਅਸੀਂ ਉਹ ਕੈਲਕੂਲੇਟ ਕਰਿਆ ਜੀ, ਸੱਤ ਸੌ ਕਿਲੋਮੀਟਰ ਪਰ ਡੇ, ਇੱਕ ਸਾਲ ਦਾ ਇੱਕ ਕਰੋੜ ਰੁਪਈਆ ਇੱਕ ਪਲਾਂਟ ਦਾ। ਜੇ ਸਾਰੇ Punjab ਦਾ ਲਾ ਲਈਏ ਤਾਂ ਇਹ ਕਿੰਨੇ ਕਰੋੜਾਂ ਜਾਣਾ। ਉਹਦੀ ਬਿਲਕੁਲ ਇਨਕੁਆਇਰੀ ਕੰਪਲੀਟ ਹੋ ਗਈ, ਇੱਕ ਸਾਲ ਹੋ ਗਿਆ, ਅਸੀਂ ਉਹ ਜਿਹੜੀ ਸਭ ਸਾਬਤ ਹੋ ਗਿਆ, ਕੋਈ ਕਾਰਵਾਈ ਨਹੀਂ ਸੀ। ਜਿਹੜੇ ਇੱਕ ਪਹਿਲਾਂ ਮਿਲਕ ਪਲਾਂਟ ਚੋਂ ਸੀ ਬੀ ਆਈ ਨੇ ਇੱਕ ਅਫਸਰ ਇੱਥੇ ਰੈੱਡ ਹੈਂਡਡ ਫੜਿਆ,
ਸ੍ਰੀਵਾਸਤਵਾ,
ਸ੍ਰੀਵਾਸਤਵਾ
ਸ਼੍ਰੀ ਵਾਸਤਵ, ਸੇਮ ਸੇਮ
ਸੇਮ ਵੀ ਆ, ਸ੍ਰੀਵਾਸਤਵ ਵੀ।
ਹਾਈ, ਇੱਕ ਏ ਕੇ ਸੇਨ, ਦੋ ਫੜ ਹੋਏ ਨੇ ਤੋਂ, ਇੱਕ ਸੀ ਬੀ ਆਈ ਨੇ ਫੜਿਆ, ਛਿਹੱਤਰ ਲੱਖ ਦਾ ਘਪਲਾ।
ਏ ਕੇ ਸੇਨ ਇੱਕ। ਅੱਛਾ ਜੀ, ਉਹ ਦੂਜਾ ਜਿਹੜਾ ਸੀਗਾ, ਤੁਸੀਂ ਹੈਰਾਨ ਹੋਵੋਗੇ, ਅਸੀਂ ਡੇਢ ਸਾਲ ਪਹਿਲਾਂ ਰਜਿਸਟਰਾਰ ਨੂੰ ਲਿਖਤੀ ਸ਼ਿਕਾਇਤ ਦੇ ਕੇ ਆਏ, ਇੱਕ ਸਾਲ ਇਨਕੁਆਇਰੀ ਚੱਲਦੀ ਰਹੀ, ਉਹ ਸਾਡੀ ਸ਼ਿਕਾਇਤ ਫਾਈਲ ਕਰਤੀ, ਕੋਈ ਕਾਰਵਾਈ ਨਹੀਂ ਕਰੀ। ਜਿਹੜੇ ਅਸੀਂ ਸੇਮ ਐਲੀਗੇਸ਼ਨ ਲਾਏ ਤੇ ਉਹਦੇ ਉੱਪਰ ਉਹੀ ਬੰਦਾ ਵਿਜੀਲੈਂਸ ਨੇ ਰੈੱਡ ਹੈਂਡਡ ਉਹ ਪੈਸੇ ਫੜਿਆ। ਜੇ ਤੁਸੀਂ ਅਲਾਓ ਕਰੋ, ਸਾਡੇ ਕੋਲ ਲੈਪਟਾਪ 'ਚ ਹੈ, ਉਹ ਘਰੇ ਇੱਕ ਟਰਾਂਸਪੋਰਟਰ ਦੇ ਸਟਿੰਗ ਕਰਵਾਇਆ, ਉਹ ਘਰੇ ਆਪਣੇ ਇੱਕ ਟਰਾਂਸਪੋਰਟਰ ਤੋਂ ਪੈਸੇ ਲੈ ਰਿਹਾ। ਦਿਖਾ ਦੀ ਬੇਟੇ ਇੱਕ ਮਿੰਟ। ਮਤਲਬ ਐਡਾ ਵੱਡੇ ਘਪਲੇ ਨੇ ਜੀ, ਤੁਸੀਂ ਗੱਲ ਛੱਡ ਦਿਓ ਵੀ ਇਹ ਕਹਿਣ ਨੂੰ ਇਹ ਦੁੱਧ ਜਿੰਨਾ ਮਤਲਬ ਸਾਫ਼ ਹੈ ਵੀ ਉਹ ਜਿਹੜੇ ਬੰਦੇ ਲੱਗੇ ਹੋਏ ਨੇ ਵੀ ਉਹ ਆ ਦਿਖਾ ਦੀ ਬੇਟੇ, ਆ ਜਿਹੜਾ ਇਹ ਛੋਟੀ ਜਿਹੀ ਕਲਿੱਪ ਹੈ ਜੀ ਇੱਕ, ਉਹ
ਇੱਕ ਛੋਟੀ ਜਿਹੀ ਘਟਨਾ ਹੋਰ ਦੱਸਦਾ ਜੀ, ਜਿਹੜਾ ਸੇਨ ਇੱਥੇ ਫੜਿਆ ਗਿਆ।
ਉਹ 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 ਦਿਖਾ ਦਿਓ, ਸਾਰੇ ਪਾਸੇ ਘੁਮਾ ਕੇ ਦਿਖਾ ਦੇ। ਇੱਧਰ ਵੀ ਘੁਮਾ ਦੀ ਬੇਟੇ, ਫਿਰ ਦੁਬਾਰਾ ਰਿਪੀਟ। ਹਾਂ, ਇਹ ਮੈਨੇਜਰ ਹੈ ਜੀ, ਇਹ ਮੇਰੇ ਇਹ ਵਿਜੀਲੈਂਸ ਨੇ ਫੜਿਆ ਜੀ। ਇਹ ਆਪਣੇ ਘਰ ਬਣਾ ਕੇ ਜੀ ਪੰਜਾਹ ਹਜ਼ਾਰ ਰੁਪਈਆ ਪਰ ਮੰਥ ਇੱਕ ਗੱਡੀ ਦਾ ਇਹ ਲੈਂਦਾ ਸੀਗਾ ਜੀ। ਇਹ ਸਾਡੀ ਇਸ ਇਨਕੁਆਇਰੀ ਤੋਂ ਬਾਅਦ, ਇੱਕ ਮਿੰਟ ਪਹਿਲਾਂ ਦੇਖ ਲਓ, ਮੈਂ ਤੁਹਾਨੂੰ ਦੱਸਾਂ।
ਇਹ ਇਹ ਸਾਡੀ ਇਸ ਸ਼ਿਕਾਇਤ ਤੋਂ ਬਾਅਦ ਤੁਸੀਂ ਹੈਰਾਨ ਹੋਵੋਗੇ, ਜਿੰਨੇ ਰੂਟ ਚੱਲਦੇ ਸੀ ਪਿੱਛੇ ਦਸ ਰੂਟ ਘਟ ਗਏ, ਦੁੱਧ ਤੀਹ ਹਜ਼ਾਰ ਲੀਟਰ ਪਰ ਡੇ ਜ਼ਿਆਦਾ ਪ੍ਰੋਕਿਊਰ ਹੋ ਰਿਹਾ। ਦਸ ਰੂਟ ਘਟ ਗਏ ਜੀ, ਦਸ ਟੈਂਕਰ ਨਹੀਂ ਚੱਲਦੇ ਹੁਣ, ਔਰ ਤੀਹ ਹਜ਼ਾਰ ਲੀਟਰ ਦੁੱਧ ਜ਼ਿਆਦਾ ਪ੍ਰੋਕਿਊਰ। ਲਓ ਭਾਈ,
ਅੱਛਾ, ਇੱਕ
ਇੱਕ ਤੁਸੀਂ ਸੀਨ ਵਾਲਾ
ਮੈਂ ਬੇਨਤੀ ਕਰਾਂ, ਸਾਡਾ ਇਹ ਮੰਨਣਾ ਵੀ ਅੱਜ ਵੀ ਮਿਲਕ ਫੈਡ ਕੋਲ ਇਹ ਨਹੀਂ ਵੀ ਸਾਰੇ ਬੇਈਮਾਨ ਨੇ, ਵੀਹ ਕੁ ਪਰਸੈਂਟ ਲੋਕ ਨੇ ਜਿਹੜੇ ਬੇਈਮਾਨ ਨੇ। ਹਾਲੇ ਵੀ ਸੱਤਰ ਅੱਸੀ ਪਰਸੈਂਟ ਲੋਕ ਨੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਨੇ, ਉਹ ਡਿਮੋਰਲਾਈਜ਼ ਹੋਏ ਬੈਠੇ ਨੇ। ਸਭ ਤੋਂ ਅਨਫੋਰਚੂਨੇਟ ਪਹਿਲੂ ਇਹ ਹੈ ਵੀ ਕੋਆਪਰੇਟਿਵ ਡਿਪਾਰਟਮੈਂਟ ਦੇ ਛੇ ਅਲੱਗ-ਅਲੱਗ ਵਿੰਗ ਨੇ, ਕੋਆਪਰੇਟਿਵ ਬੈਂਕ ਹੈ, ਮਾਰਕਫੈਡ ਹੈ, ਆਪਣਾ ਮਿਲਕ ਸੁਸਾਇਟੀਆਂ ਨੇ, ਐਗਰੀਕਲਚਰ ਸੁਸਾਇਟੀਆਂ ਨੇ, ਰਜਿਸਟਰਾਰ ਹੈ, ਐਫ ਸੀ ਸੀ ਹੈ, ਛੇ ਆਈ ਏ ਐਸ ਅਫਸਰ ਇਹਨੂੰ ਚਲਾਉਂਦੇ ਨੇ। ਅਤੇ ਸਾਡੇ ਮੁੱਖ ਮੰਤਰੀ ਕੋਲ ਮਹਿਕਮਾ, ਢਾਈ ਸਾਲ ਵਿੱਚ ਇੱਕ ਵੀ ਮੀਟਿੰਗ ਨਹੀਂ। ਐਡਾ ਇੰਪੋਰਟੈਂਟ ਜਿਹੜਾ ਲੋਕਾਂ ਦੀ ਲਾਈਫ ਨੇ ਲਾਈਨ ਨਾਲ ਜੁੜਿਆ ਹੋਇਆ ਧੰਦਾ ਹੈ, ਜਿਹਦੇ ਨਾਲ ਕਿਸਾਨਾਂ ਦੀ ਬਹੁਤ ਵੱਡੀ ਸੇਵਾ ਕੀਤੀ ਜਾ ਸਕਦੀ ਹੈ, ਮੁੱਖ ਮੰਤਰੀ ਕੋਲ ਵਿਹਲ ਹੀ ਨਹੀਂ ਉਹਨੂੰ ਉਹਦੇ ਵੱਲ ਧਿਆਨ ਦੇਣ ਦਾ। ਇਹ ਸਾਰਾ ਗੰਦ ਹੁਣ ਆ ਕੇ ਦਿਨ ਬ ਦਿਨ ਵੱਧ ਰਿਹਾ, ਘਟਣ ਦਾ ਨਾਂ ਨਹੀਂ ਲੈ ਰਿਹਾ। ਜੇ ਕੋਈ ਸ਼ਿਕਾਇਤ ਕਰਦਾ, ਉਹਦੀ ਕੋਈ ਸੁਣਵਾਈ ਨਹੀਂ। ਤਾਂ ਤੁਹਾਡੇ ਕੋਲ ਆਏ ਆ ਵੀ ਇਹ ਲੋਕਾਂ ਨੂੰ ਵੀ ਪਤਾ ਲੱਗੇ, ਸਰਕਾਰ ਵੀ ਕੋਈ ਹਿੱਲੇ। ਇਹ ਲੋਕਾਂ ਦੀ ਕੋਆਪਰੇਟਿਵ ਲਹਿਰ ਹੈ, ਇਹਨੂੰ ਇਹਦਾ ਬੇੜਾ ਗਰਕ ਨਾ ਕਰੋ। ਸਾਡੀ ਇਹ ਮੰਗ ਹੈ ਵੀ ਇਹ ਜਿੰਨੇ ਸਾਰੇ ਓਵਰਆਲ ਜਿੰਨਾ ਇਹਦੀ ਜੁਡੀਸ਼ੀਅਲ ਜਾਂਚ ਕਰਾਈ ਜਾਏ। ਇਹਨਾਂ 'ਤੇ ਤਾਂ ਕੋਈ ਵਿਸ਼ਵਾਸ ਨਹੀਂ, ਅਫਸਰ ਇਹਨਾਂ ਦੇ ਜਾਂਚ ਕਰਦੇ ਨੇ, ਉਹਨੂੰ ਖੁੱਡੇ ਲਾ ਦਿੰਦੇ ਨੇ, ਜਾਂਚ ਹੋ ਵੀ ਜਾਂਦੀ ਹੈ। ਆਹ ਸਾਹਮਣੇ ਮਿਸਾਲ ਹੈ, ਇੱਕ ਕਰੋੜ ਗਿਆਰਾਂ ਲੱਖ ਰੁਪਈਏ ਦੀ ਰਿਕਵਰੀ ਪਾਈ ਹੋਈ ਹੈ, ਕਿਸੇ ਨੇ ਪੁੱਛਿਆ ਹੀ ਨਹੀਂ ਉਹਨੂੰ, ਸਗੋਂ ਹੋਰ ਪ੍ਰਾਈਮ ਜਗ੍ਹਾ ਲਾਤਾ। ਉਦੋਂ ਸਭ ਕਹਿੰਦੇ ਨੇ ਵੀ ਚੱਲ ਤੈਨੂੰ ਹੋਰ ਵਧੀਆ ਪਲਾਂਟ ਦਿੱਤਾ, ਚੱਲ ਉੱਥੇ ਉਹਨੂੰ ਖਾ ਜਾ। ਇੱਕ ਤੋਂ ਬਾਅਦ ਖਾਈ ਤੁਰੇ ਜਾ ਰਹੇ ਨੇ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਪਿੱਛੇ ਪੋਲੀਟੀਕਲ ਹੱਥ ਹੈ, ਪੋਲੀਟੀਕਲ ਲੋਕ ਬਚਾਉਂਦੇ ਨੇ ਲੀਡਰ। ਪਹਿਲਾਂ ਪਿਛਲੀ ਸਰਕਾਰ ਵੇਲੇ ਵੀ ਉਹਨਾਂ ਦਾ ਪੋਲੀਟੀਕਲ ਹੱਥ ਸੀਗਾ, ਉਹਨਾਂ ਦੇ ਮਾਸਟਰ ਸੀਗੇ, ਇਸ ਸਰਕਾਰ ਦੇ ਵਿੱਚ ਵੀ ਉਹਨਾਂ ਦੇ ਮਾਸਟਰਸ ਬੈਠੇ ਨੇ। ਅਤੇ ਇਹ ਮੂਵਮੈਂਟ ਡੁੱਬ ਜਾਣੀ ਹੈ ਔਰ ਫਿਰ ਇਹਨੂੰ ਇਹਦੇ 'ਤੇ ਕਬਜ਼ਾ ਹੋ ਜਾਣਾ ਅਮੁੱਲ ਦਾ, ਔਰ Punjab ਦੀ ਜਿਹੜੇ ਕੋਆਪਰੇਟਿਵ ਮਿਲਕ ਪਲਾਂਟ ਨੇ ਇਹ ਵੀ ਹੌਲੀ ਹੌਲੀ ਉਹਦੇ ਕੋਲ ਚਲੇ ਜਾਣਗੇ, ਕਿਸਾਨਾਂ ਦੇ ਪੱਲੇ ਕੁਛ ਨਹੀਂ ਪੈਣਾ। ਸਰ
ਅਮੁੱਲ ਅਮੁੱਲ ਮਰਜ਼ੀ ਦੇ ਰੇਟ ਦਊਗਾ ਜੀ ਫਿਰ ਜਦੋਂ ਇਹ ਫੇਲ ਹੋਊ।
ਇੱਕ ਸਰ, ਜਿਹੜੀ ਇਹਨਾਂ ਦੀ ਪ੍ਰੈਕਟਿਸ ਚੱਲਦੀ ਆ ਮਿਲਕ ਫੈਡ ਦੀ, ਇਹ ਆ ਵੀ ਜਦੋਂ ਇਹ ਕਿਸੇ ਜੀਐਮ ਦੀ ਇਨਕੁਆਇਰੀ ਕਰਦੇ ਨੇ, ਲੁਧਿਆਣੇ ਵਾਲੇ ਜੀਐਮ ਦੀ ਇਨਕੁਆਇਰੀ ਪਟਿਆਲੇ ਵਾਲਾ ਕਰ ਰਿਹਾ, ਪਟਿਆਲੇ ਵਾਲੇ ਜੀਐਮ ਦੀ ਹੁਸ਼ਿਆਰਪੁਰ ਵਾਲਾ ਕਰ ਰਿਹਾ। ਸਾਰੇ ਹੀ ਇਸ ਹਮਾਮ 'ਚ ਨੰਗੇ ਨੇ, ਸਾਰੇ ਹੀ ਕਰਪਟ ਨੇ, ਇੱਕ ਦੂਜੇ ਦੀ ਮਦਦ ਕਰਦੇ ਨੇ।
ਇੱਕ ਦੂਜੇ ਦੀ ਮਦਦ ਕਰਦੇ, ਇੱਕ ਦੂਜੇ ਦੀ ਮਦਦ ਕਰਦੇ ਨੇ ਜੀ।
ਤੇ ਇੱਕ ਲੁਧਿਆਣੇ 'ਚ ਜਿਹੜਾ ਸੇਨ ਆ, ਇਹਨੇ ਕੀ ਕੀਤਾ, ਇਹਦੀ ਤਾਇਨਾਤੀ ਹੁੰਦੀ ਆ ਲੁਧਿਆਣੇ ਅਠਾਈ ਮਈ ਨੂੰ ਦੋ ਹਜ਼ਾਰ ਤੇਈ ਨੂੰ। ਇਹ ਬੰਦਾ ਜੁਆਇਨ ਕਰਦਾ, ਫਿਜ਼ੀਕਲ ਲੈਂਦਾ ਉੱਥੇ ਤੇ ਰਿਕਾਰਡ ਨੂੰ ਇਹ ਪੂਰਾ ਮੰਨਦਾ ਵੀ ਹਾਂ, ਮੇਰੇ ਕੋਲ ਸਟਾਕ ਪੂਰਾ।
ਗਿਆਰਾਂ ਤੇ ਬਾਰਾਂ ਜੂਨ ਦੋ ਹਜ਼ਾਰ ਤੇਈ ਦੀ ਰਾਤ ਦੀ ਪੀਡੀ ਕਹਿੰਦੇ ਨੇ ਪ੍ਰੋਡਕਸ਼ਨ ਡਿਟੇਲ, ਇਹ ਭਰੀ ਨਹੀਂ ਜਾਂਦੀ। ਹਜ਼ਾਰਾਂ ਟਨ ਦੇਸੀ ਘਿਓ ਗਾਇਬ ਕਰ ਦਿੱਤਾ ਜਾਂਦਾ। ਜਦੋਂ ਮੇਰੇ ਧਿਆਨ 'ਚ ਆਇਆ, ਮੈਂ ਮੁੱਦਾ ਚੱਕਿਆ, ਸਾਡੀ ਕਮੇਟੀ ਬਣੀ, ਕਮੇਟੀ ਤੇ ਬਸ ਇਹ ਝਾੜ ਕੇ ਮਸਲਾ ਹੱਲ ਕਰਤਾ। ਮੈਂ ਪਿੱਟ ਪਿੱਟ ਕੇ ਨੋਟ ਲਾ ਲਾ ਕੇ ਥੱਕ ਗਿਆ। ਉੱਥੇ ਇੱਕੋ ਹੀ ਗੱਲ ਕਹਿਤੀ, ਕਹਿੰਦੇ ਜੀ ਇਹ ਜੂਨੀਅਰ ਅਧਿਕਾਰੀਆਂ ਦੀ ਅਣਗਹਿਲੀ ਆ, ਇਹਨੂੰ ਅੱਗੇ ਜਾ ਕੇ ਠੀਕ ਕਰ ਲਿਆ ਜਾਊਗਾ। ਤਾਂ ਦੱਸੋ ਜੀ, ਤਿਹੱਤਰ ਲੱਖ ਦੀ ਕਰੀਮ ਟੈਂਕਰਾਂ ਰਾਹੀਂ ਰਾਤੋਂ ਰਾਤ ਕੱਢਤੀ। ਐਡੇ ਵੱਡੇ ਵੱਡੇ ਘਪਲੇ ਨੇ, ਸੋ ਇਸ ਤੇ ਧਿਆਨ ਦਿਓ ਸਰ।
ਇਹ ਰਾਜੇਵਾਲ ਸਾਹਿਬ, ਤੁਸੀਂ ਮਤਲਬ ਕਿ ਫਿਰ ਸੀਐਮ ਨੂੰ ਮਿਲ ਰਹੇ ਹੋ ਕਿ ਤੁਹਾਡਾ ਤਾਂ ਇੱਕ ਪੁਰਾਣਾ ਦੋਸਤ ਹੈ।
ਦੋਸਤ ਨੇ ਮੇਰੇ ਨਾਲ ਅੱਜ ਤੇ ਇੱਕ ਵੀ ਮੀਟਿੰਗ ਨਹੀਂ ਕੀਤੀ। ਦੋਸਤ ਨਹੀਂ, ਮੇਰਾ ਚੇਲਾ ਹੈ, ਮੇਰਾ ਚੇਲਾ ਹੈ। ਉੱਦਾਂ ਕਹਿਣ ਨੂੰ ਤਾਂ ਮੈਨੂੰ ਬਾਪੂ ਜੀ ਕਹਿੰਦਾ, ਪਰ ਵਿਚਾਰਾ ਉਹ ਉਹਦੇ ਕੋਲ ਵਿਹਲ ਨਹੀਂ ਮੈਨੂੰ ਮਿਲਣ ਨੂੰ।
ਗੁਰੂ ਦਾ ਫਿਰ ਗੋੜੀ ਦੇ ਕੇ ਚੇਲੇ ਸ਼ਕਤੀ।
ਨਹੀਂ, ਮੇਰੀ ਮੇਰੀ ਬੇਨਤੀ ਹੈ, ਆ ਅੱਜ ਪਹਿਲੀ ਕਿਸ਼ਤ ਹੈ, ਕਿਉਂਕਿ ਕੋਆਪਰੇਟਿਵ ਸਾਡੀ ਲਾਈਫ ਲਾਈਨ ਹੈ। ਅਸੀਂ ਤੁਹਾਡੀ ਮਦਦ ਲਵਾਂਗੇ। ਅਗਲੀ ਵਾਰੀ ਫਿਰ ਹੋਰ ਕੋਆਪਰੇਟਿਵ ਦੇ ਇੱਕ ਹੋਰ ਘਪਲਿਆਂ ਦਾ ਪਰਦਾਫਾਸ਼ ਕਰਨ ਵਾਸਤੇ ਫਿਰ ਤੁਹਾਡੇ ਕੋਲ ਇੱਕ ਵਾਰੀ ਆਵਾਂਗੇ।
ਰਾਜੇਵਾਲ ਸਾਹਿਬ, ਤੁਸੀਂ ਇਹ ਪ੍ਰੈਸ ਕਾਨਫਰੰਸ ਤਾਂ ਕਰਤੀ, ਪਰ ਇਹਦੀ ਕੋਈ ਕੰਪਲੇਂਟ ਵੀ ਤੁਸੀਂ ਕਿਤੇ ਕੀਤੀ ਹੈ ਵਿਜੀਲੈਂਸ ਕੋਲੇ ਜਾਂ ਸੀਬੀਆਈ ਕੋਲੇ, ਕਿਹਦੇ ਕੋਲੇ ਕੰਪਲੇਂਟ ਕੀਤੀ?
ਆ ਕੰਪਲੇਂਟਾਂ ਦੀ
ਜਿਹੜੀ ਕੰਪਲੇਂਟ ਮੈਂ ਤੁਹਾਨੂੰ ਜ਼ਿਕਰ
ਬੜੇ ਵੱਡੇ ਐਲੀਗੇਸ਼ਨ ਆ ਹੱਥ।
ਸਰ, ਮੈਂ ਐਜ਼ ਅ ਡਾਇਰੈਕਟਰ ਸੌ ਤੋਂ ਵੱਧ ਚਿੱਠੀਆਂ ਐਮਡੀ ਮਿਲਕ ਫੈਡ ਨੂੰ ਲਿਖ ਚੁੱਕਿਆ।
ਈਸੜ ਸਾਹਿਬ, ਈਸੜ ਸਾਹਿਬ, ਇੱਕ
ਮੈਂ
ਅੱਛਾ
ਮਿੰਟ,
ਮੈਂ ਉਹਦੇ
ਨਹੀਂ
ਇੱਕ ਮਿੰਟ, ਜਿਹੜੀ
ਤੁਹਾਡੀ ਡਿਪਾਰਟਮੈਂਟ ਨੂੰ ਨਹੀਂ ਕਹਿ ਰਿਹਾ, ਮੈਂ ਬਾਹਰ ਕਹਿ ਰਿਹਾ।
ਅੱਛਾ।
ਮੇਰੀ ਬੇਨਤੀ ਸੁਣੋ ਜੀ, ਜਿਹੜੀ ਕੰਪਲੇਂਟ ਆ ਤੁਹਾਡੀ ਪੰਜਾਹ ਹਜ਼ਾਰ ਰਿਸ਼ਵਤ ਲੈਂਦਾ ਉਹ ਬੰਦਾ ਫੜਿਆ, ਔਰ ਦੂਜੀਆਂ ਜਿਹੜੇ ਪੁਆਇੰਟ ਹੈ, ਇਹ ਅਸੀਂ ਰਜਿਸਟਰ ਸਾਹਿਬ ਨੂੰ ਡੇਢ ਸਾਲ ਪਹਿਲਾਂ ਲਿਖ ਕੇ ਦਿੱਤੇ ਸੀਗੇ ਜੀ। ਡੇਢ ਸਾਲ ਦੇ ਵਿੱਚ ਅਸੀਂ ਪੰਜ ਵਾਰ, ਸਾਡੇ ਮੇਰੇ ਨਾਲ ਬੰਦੇ ਬੈਠੇ ਨੇ ਜਿਹੜੇ ਨਾਲ ਹੀ ਸੀ, ਅਸੀਂ ਆਪ ਪੇਸ਼ ਹੁੰਦੇ ਰਹੇ ਆਪਣੀ ਗੱਡੀ ਤੇ ਤੇਲ ਫੂਕ ਕੇ। ਡੇਢ ਸਾਲ ਬਾਅਦ ਉਹ ਫਾਈਲ ਕਰਤਾ, ਉਹ 'ਚੋਂ ਕੁਛ ਨਹੀਂ ਲੱਭਾ।
ਇਹ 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 ਨਿਰਾ ਨਹੀਂ, ਮੇਰੀ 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 ਮੈਂ ਤੁਹਾਡੀ ਗੱਲ ਦਾ ਜਵਾਬ ਮੇਰੀ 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 ਗੱਲ ਦਾ ਤੁਹਾਡੀ ਗੱਲ ਸੁਣ, ਮੈਂ ਜਵਾਬ ਦੇਣ ਲੱਗਿਆ ਤੁਹਾਨੂੰ, ਮੈਂ ਤੁਹਾਨੂੰ ਜਵਾਬ ਦੇਣ ਲੱਗਿਆ।
ਨਹੀਂ ਨਹੀਂ, ਤੁਸੀਂ ਕੰਪਲੇਂਟ ਦੀ ਗੱਲ ਕਰਦੇ ਆ, ਇਹ ਪੰਜਾਹ ਹਜ਼ਾਰ ਦੀ ਕੰਪਲੇਂਟ ਦੀ ਗੱਲ ਨਹੀਂ ਕਰਦੇ, ਇਹਨਾਂ ਨੇ ਹਜ਼ਾਰਾਂ ਟਨ ਦੀ ਗੱਲ ਕੀਤੀ। ਮੈਂ ਬਹੁਤ ਵੱਡੇ ਲਾਸ ਹੁੰਦੇ ਆ, ਤੁਸੀਂ ਇੱਕ ਕੰਪਲੇਂਟ ਦੀ ਗੱਲ ਨਹੀਂ ਕਰਦੇ।
ਇਹ ਨਿਰਾ ਚੇਅਰਮੈਨ ਨਹੀਂ, ਸਾਡੀ ਜਥੇਬੰਦੀ ਦਾ ਜਨਰਲ ਸੈਕਟਰੀ ਵੀ ਹੈ, ਸਟੇਟ ਦਾ ਜਨਰਲ ਸੈਕਟਰੀ ਵੀ ਹੈ। ਅਸੀਂ ਇਸ ਪੱਖੋਂ ਬਰੀ ਹੋਏ ਹੋਏ ਸੀ ਵੀ ਦੁੱਧ ਵਾਲੇ ਕੰਮ ਨੂੰ ਤੂੰ ਦੇਖੇਂਗਾ, ਜਦ ਲੜਾਈ ਹੁੰਦੀ ਹੈ ਤੁਸੀਂ ਦੇਖਦੇ ਹੋਗੇ ਮੂਹਰੇ ਖੜਾ ਹੁੰਦਾ, ਇਹ ਮੂਹਰੇ ਹੁੰਦਾ ਉੱਥੇ, ਦੁੱਧ ਵਾਲੇ ਕੰਮ ਨੂੰ ਤੂੰ ਦੇਖੇਂਗਾ, ਇਹਦੇ ਇਹਦੇ ਜੁੰਮੇ ਹੁੰਦਾ। ਉਹ ਭਾਈ ਉਹ ਇੱਥੇ ਜਿਹੜੇ ਪਏ ਨੇ ਦਿਓ ਤਾਂ ਸਹੀ, ਕੁਛ ਹੋਰ ਨਹੀਂ, ਸਮੋਸੇ ਦਿਓ ਖਾਣ ਨੂੰ। ਹੈਂ,
ਰਵਿੰਦਰ, ਅ- ਅ- ਦਿਓ ਇੱਥੇ, ਅ, ਕ- ਕਰੋ, ਸਰਵ ਕਰੋ ਉਹਨਾਂ ਦੇ। ਅੱਛਾ ਹਾਂ, ਤੁ- ਤੁਸੀਂ ਉਹਨਾਂ ਦਾ ਸ- ਜ- ਜਵਾਬ।
ਹਾਂਜੀ।
ਰਾਜੇਵਾਲ ਸਾਹਿਬ, ਇਸ ਤੋਂ ਇਲਾਵਾ ਇੱਕ ਥੋੜਾ ਹਟਕੇ ਆ, ਅਹ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਪ- ਹਰਿਆਣਾ ਦੇ ਪੁਲਿਸ ਅਫਸਰਾਂ ਨੇ, ਆਈਪੀਐਸ ਔਰ ਅਹ, ਜਿਹੜੇ ਲੋਕਲ ਕੇਡਰ ਦੇ, ਜਿਨ੍ਹਾਂ ਨੇ ਕਿਸਾਨਾਂ ਨੂੰ ਕਹਿੰਦੇ ਅਹ, ਬਹਾਦਰੀ ਨਾਲ ਰੋਕਿਆ, ਉਹਨਾਂ ਨੂੰ ਬਹਾਦਰੀ ਦੇ ਅਵਾਰਡ ਦੇਣ ਜਾ ਰਹੀ ਹੈ ਹਰਿਆਣਾ ਸਰਕਾਰ।
ਹਾਂ, ਪਤਾ ਜੀ, ਉਹ ਸਰਕਾਰ ਨੰਗੀ ਹੋ ਗਈ। ਸਰ ਜਿਹੜੀ ਹਰਿਆਣਾ ਸਰਕਾਰ ਹੈ, ਉਹਨੇ ਉਹਨੇ ਆਪਣਾ ਜਿਹੜਾ ਅਸਲੀ ਰੂਪ ਸੀ ਉਹ ਦਿਖਾ ਦਿੱਤਾ। ਮੈਂ ਇੱਥੇ ਜਦੋਂ ਪਰਸੋਂ ਇੱਥੇ ਤਾਰੀਖ ਸੀ, ਹਾਈ ਕੋਰਟ ਦੀ ਜੱਜ ਇੱਥੇ ਕਰ ਰਹੀ ਸੀ ਜਾਂਚ, ਮੈਂ ਉਦੋਂ ਹੀ, ਤੁਸੀਂ ਅੱਜ ਇਹ ਖਬਰ ਦੇ ਰਹੇ ਹੋ, ਮੈਨੂੰ ਉਦੋਂ ਇੱਕ ਦਿਨ ਪਹਿਲਾਂ ਪਤਾ ਲੱਗ ਗਈ ਸੀ।
ਹਾਂ ਹਾਂ, ਦੋ ਖਾਣ ਨੂੰ ਵੀ ਪਿਆ ਸੀ ਪਿਆ।
ਮੈਂ ਆਪਣੇ ਸਾਥੀਆਂ ਨੂੰ, ਡੱਲੇਵਾਲ ਹੋਣੀ ਸਾਰੇ ਆਏ ਹੋਏ ਸੀ, ਉਹਨਾਂ ਨੂੰ ਕਿਹਾ ਸੀ ਵੀ ਆਹ ਦੇਖ ਲਓ, ਹਰਿਆਣਾ ਸਰਕਾਰ ਨੇ ਉਹਨਾਂ ਨੂੰ ਬਹਾਦਰੀ ਦੇ ਪੁਰਸਕਾਰ ਦੇਣ ਵਾਸਤੇ ਸੈਂਟਰ ਨੂੰ ਚਿੱਠੀ ਲਿਖੀ ਹੈ, ਤੇ ਉਹਦਾ ਰਵੱਈਆ ਇਹਦੇ ਨਾਲ ਸਾਫ਼ ਹੋ ਜਾਂਦਾ ਵੀ ਉਹ ਪ੍ਰੋ ਕਿਸਾਨ ਨੇ ਕਿ ਐਂਟੀ ਫਾਰਮਰ ਨੇ।
ਇੱਕ ਅਹ, ਮੂੰਗੀ ਦੀ ਫਸਲ ਨੂੰ ਲੈ ਕੇ ਜਿਹੜੀ ਚੱਲ ਰਹੀ ਸੀ ਕਿ ਪਹਿਲਾਂ ਗੱਲ ਕੀਤੀ ਜਾ ਰਹੀ ਸੀ, ਪਰ ਹੁਣ ਕਿਹਾ ਜਾ ਰਿਹਾ ਕਿ ਨਹੀਂ, ਉਹ ਮੂੰਗੀ ਅਣਗਹਿਲੀ, ਉਹਦੀ ਗੁਣਵੱਤਾ ਸਹੀ ਨਹੀਂ।
ਇਹ ਇਹ ਇੱਕ ਇਹਦੀ ਇਹਦੀ ਵੀ ਸੁਣ ਲਓ ਕਹਾਣੀ ਮੂੰਗੀ ਦੀ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਦੋਂ ਇੱਕ ਡੈਲੀਗੇਸ਼ਨ ਆਇਆ ਉਹਨਾਂ ਨੂੰ ਮਿਲਣ ਵਾਸਤੇ ਨੈਫੈਡ ਦਾ, ਤੇ ਅਸੀਂ ਉਸ ਤੋਂ ਪਹਿਲਾਂ ਸਾਡੀ ਕੋਈ ਮੀਟਿੰਗ ਸੀ, ਅਸੀਂ ਮੀਟਿੰਗ ਚੋਂ ਬਾਹਰ ਨਿਕਲਣ ਲੱਗੇ, ਬਾਦਲ ਸਾਹਿਬ ਕਹਿੰਦੇ ਵੀ ਸਰ ਸਾਹਿਬ ਰੁਕ ਜਾਓ, ਆਹ ਡੈਲੀਗੇਸ਼ਨ ਆਇਆ, ਤੁਸੀਂ ਵੀ ਕੁਝ ਸੁਣ ਲਓ। ਅਸੀਂ ਰੁਕ ਗਏ, ਉਹਨਾਂ ਦੀ ਮੀਟਿੰਗ ਹੋਈ, ਅਸੀਂ ਸੁਣਦੇ ਰਹੇ। ਉਹ ਮੈਨੂੰ ਕਹਿੰਦੇ ਅਖੀਰ 'ਚ ਵੀ ਤੁਸੀਂ ਇਹਨਾਂ ਨੂੰ ਕੋਈ ਪੁੱਛਣਾ ਪੁੱਛ ਲਓ। ਮੈਂ ਐਮ ਡੀ ਨੈਫੈਡ ਨੂੰ ਸਵਾਲ ਕੀਤਾ, ਬਈ ਜੀ ਤੁਸੀਂ ਹਰਿਆਣੇ ਵਿੱਚੋਂ ਆਇਲ ਸੀਡ ਵੀ ਖਰੀਦਦੇ ਹੋ, ਦਾਲਾਂ ਵੀ ਖਰੀਦਦੇ ਹੋ, ਬਾਜਰਾ ਵੀ ਖਰੀਦਦੇ ਹੋ, Punjab 'ਚ ਕਿਉਂ ਨਹੀਂ ਖਰੀਦਦੇ? ਤੇ ਉਹ ਅੱਗੋਂ ਮੈਨੂੰ ਕੁਝ ਜਵਾਬ ਦੇਣ ਦੀ ਬਜਾਏ ਸਾਡੇ ਚੀਫ ਮਿਨਿਸਟਰ ਨੂੰ ਕਹਿੰਦਾ, ਸੀ ਐਮ ਸਾਹਿਬ ਤੁਸੀਂ ਸਾਨੂੰ ਕਦੇ ਲਿਖਿਆ ਵੀ ਸਾਡੇ ਆ ਕੇ ਖਰੀਦੋ? ਹਰਿਆਣੇ 'ਚ ਜਿਹਦੀ ਮਰਜ਼ੀ ਸਰਕਾਰ ਹੋਵੇ, ਜਿਹੜਾ ਮਰਜ਼ੀ ਚੀਫ ਮਿਨਿਸਟਰ ਹੋਵੇ, ਸਾਨੂੰ ਚਿੱਠੀ ਲਿਖਦਾ, ਅਸੀਂ ਪੈਸਾ ਵੀ ਦਿੰਦੇ ਹਾਂ ਖਰੀਦਣ ਨੂੰ, ਉਹਦੇ ਘਾਟੇ ਵਾਧੇ ਦੇ ਵੀ ਜ਼ਿੰਮੇਵਾਰ ਅਸੀਂ ਹਾਂ, ਸਾਰਾ ਰਿਸਕ ਅਸੀਂ ਲੈਂਦੇ ਹਾਂ, ਪਰ ਅਸੀਂ ਖਰੀਦਦੇ ਕੋਆਪਰੇਟਿਵ ਰਾਹੀਂ ਹਾਂ, ਉਹ ਹਾਫਡ ਖਰੀਦਦੀ ਹੈ। ਅਤੇ ਮਾਰਕਫੈਡ ਨੂੰ ਕਹੋ ਹੁਣੇ ਮੈਨੂੰ ਲਿ- ਲਿਖ ਕੇ ਦਿਓ ਚਿੱਠੀ, ਮੈਂ ਹੁਣੇ ਆਰਡਰ ਕਰਦਾ। ਬਾਦਲ ਸਾਹਿਬ ਜਿੱਦਾਂ ਕਰਦੇ ਹੁੰਦੇ ਉਹਨਾਂ ਨੇ, ਉਹ ਕਾਕਾ ਮੈਨੂੰ ਫਲਾਣੇ ਨੂੰ ਬੁਲਾਓ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ, ਉਹ ਮੈਨੂੰ ਕਿਉਂ ਨਹੀਂ ਦੱਸਿਆ ਕਰਕੇ ਮੌਕਾ ਟਾਲ ਗਏ। ਅੱਜ ਤੱਕ ਕਿਸੇ ਚੀਫ ਮਿਨਿਸਟਰ ਨੇ ਨਹੀਂ ਲਿਖਿਆ। ਔਰ ਮੈਨੂੰ ਲੱਗਦਾ ਵੀ ਇਹ ਕਿਉਂਕਿ ਇੱਥੇ ਰਿਵਾਜ ਨਹੀਂ ਪਿਆ, ਸਾਡੇ ਇਸ ਚੀਫ ਮਿਨਿਸਟਰ ਨੂੰ ਪਤਾ ਹੀ ਨਹੀਂ ਹੋਣਾ ਵੀ ਨੈਫੈਡ ਖਰੀਦ ਸਕਦਾ। ਔਰ ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਇਹਦੇ ਵਿੱਚ, ਜਿਹੜੀ ਪ੍ਰੈਕਟੀਕਲ ਡਿਫੀਕਲਟੀ ਮੈਨੂੰ ਲੱਗਦੀ ਹੈ, ਉਹ ਇਹ ਹੈ ਵੀ ਸਾਡੇ ਦਾਲ ਇੰਨੀ ਜ਼ਿਆਦਾ ਨਹੀਂ ਹੁੰਦੀ ਵੀ ਪੂਰੇ ਗੋਦਾਮ ਭਰ ਜਾਣ। ਜਿਹੜੇ ਇੰਸਪੈਕਟਰ ਨੇ ਖਰੀਦਣਾ, ਉਹਦੀ ਇੱਕ ਰਿਸਪੌਂਸਿਬਿਲਟੀ ਉਹਦੀ ਉਹਨੂੰ ਸਟਾਕ ਨੂੰ ਮੇਨਟੇਨ ਕਰਕੇ ਰੱਖਣ ਦੀ। ਜੇ ਇੱਕ ਚੱਕਾ ਲੱਗ ਗਿਆ, ਉਹਦਾ ਖਰਚਾ ਤਾਂ ਵੀ ਉਨਾ ਹੀ ਹੈ, ਜੇ ਗੋਦਾਮ ਦੇ ਵਿੱਚ ਵੀਹ ਚੱਕੇ ਲੱਗਿਆ, ਉਹਦਾ ਵੀ ਖਰਚਾ ਉਨਾ ਹੀ ਹੈ। ਜੇ ਉਹ ਘੱਟ ਗਿਆ, ਫਿਰ ਉਹਦੀ ਰਿਸਪੌਂਸਿਬਿਲਟੀ ਫਿਕਸ ਹੋ ਗਈ। ਇਹਦੀ ਵਜ੍ਹਾ ਕਰਕੇ ਮਾਰਕਫੈਡ ਟਲਦੀ ਹੈ, ਮਾਰਕਫੈਡ ਕੰਨ 'ਚ ਫੂਕ ਮਾਰਦੀ ਹੈ ਚੀਫ ਮਿਨਿਸਟਰ ਦੇ, ਉਹ ਲਿਖਦੇ ਹੀ ਨਹੀਂ। ਇਹ ਨਹੀਂ ਵੀ ਇਹਦਾ ਸਿਸਟਮ ਨਹੀਂ ਹੈ।
ਹੁਣ ਤਾਂ ਔਨ ਰਿਕਾਰਡ ਮੰਨ ਮੰਨ ਗਏ, ਕੱਲ ਮੰਤਰੀ ਸਾਹਿਬ ਖੁਦ ਕਹਿ ਗਏ, ਖੇਤੀਬਾੜੀ ਮੰਤਰੀ, ਵੀ ਅਸੀਂ ਖਰੀਦ ਨਹੀਂ ਸਕਦੇ।
ਨਹੀਂ, ਹੁਣ ਕੀ ਕਰੂੰਗੇ ਖੇਤੀਬਾੜੀ ਮੰਤਰੀ ਨੂੰ ਵਿਚਾਰੇ ਨੂੰ ਆਪ ਕਿੰਨਾ ਕੁ ਪਤਾ, ਹੁਣ ਮੈਂ ਕਾਹਨੂੰ ਕੁਛ ਕਹਾਂ।
ਨਹੀਂ, ਬੇਸਿਕਲੀ ਉਹ ਕਹਿੰਦੇ ਕਿ ਗੁ- ਜਿਹੜੀ ਜਿਹੜੀ ਉਹ ਅਹ, ਸਹੀ ਨਹੀਂ ਰਹਿੰਦੀ ਜਿਹੜੀ।
ਨਹੀਂ, ਇਹ ਇਹ ਐਵੇਂ ਗੱਲ ਨੂੰ ਟਾਲਣ ਦਾ ਕੰਮ ਹੈ। Punjab 'ਚ ਕਿਹੜੀ ਚੀਜ਼ ਹੈ? ਸਾਡਾ ਓਪਨ ਚੈਲੰਜ ਹੈ ਸਾਨੂੰ। ਇੱਕ ਤਾਂ ਇਹਨੂੰ ਬਾਰ-ਬਾਰ ਤੁਸੀਂ ਤੁਹਾਡਾ ਸਮਝਣਾ ਜ਼ਿਆਦਾ ਜ਼ਰੂਰੀ ਹੈ। ਜਦੋਂ ਸਾਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਨਾ ਡਾਈਵਰਸੀਫਿਕੇਸ਼ਨ, ਡਾਈਵਰਸੀਫਿਕੇਸ਼ਨ, ਇੱਕ ਗੱਲ ਸਮਝਿਓ, ਅਸੀਂ Punjab 'ਚ ਪਿਛਲੇ ਪੰਜਾਂ ਸਾਲਾਂ ਦਾ ਰਿਕਾਰਡ ਹੈ, ਇੱਕ ਸੌ ਬਿਆਸੀ ਤੋਂ ਦੋ ਸੌ ਦੋ ਲੱਖ ਟਨ ਦੇ ਦਰਮਿਆਨ ਝੋਨਾ ਪੈਦਾ ਕੀਤਾ। ਕਿਸੇ ਸਾਲ ਇੱਕ ਸੌ ਬਿਆਸੀ, ਕਿਸੇ ਸਾਲ ਇੱਕ ਸੌ ਨੱਬੇ, ਇੱਕ ਸਾਲ ਦੋ ਸੌ ਦੋ ਵੀ ਹੋਇਆ। ਉਹਨੂੰ ਜਦੋਂ ਅਸੀਂ ਰਾਈਸ 'ਚ ਕਨਵਰਟ ਕਰਦੇ ਹਾਂ, ਇੱਕ ਸੌ ਬਿਆਸੀ ਦਾ ਇੱਕ ਸੌ ਇੱਕੀ ਲੱਖ ਟਨ ਚੌਲ ਬਣਦਾ। ਅਸੀਂ ਰਾਈਸ ਈਟਿੰਗ ਸਟੇਟ ਤਾਂ ਹਾਂ ਨਹੀਂ। ਇਹ ਟੋਟਲ ਐਫ ਸੀ ਆਈ ਨੂੰ ਸਟਾਕ ਜਾਂਦਾ। ਇੱਕ ਸੀ ਸੀ ਐਲ ਲਿਮਿਟ ਦਿੰਦੀ ਹੈ ਸੈਂਟਰਲ ਗਵਰਨਮੈਂਟ, Punjab ਸਰਕਾਰ ਤੇ ਕਰਜ਼ਾ ਹੁੰਦਾ। ਜਿਉਂ-ਜਿਉਂ ਅਸੀਂ ਸਟਾਕ ਟਰਾਂਸਫਰ ਕਰੀ ਜਾਂਦੇ ਹਾਂ, ਉਹ ਲਿਮਿਟ ਸਾਡੀ ਐਡਜਸਟ ਹੋਈ ਜਾਂਦੀ ਹੈ। ਹੁਣ ਮੈਨੂੰ ਇੱਕ ਦੱਸਿਓ, ਜੇ ਸਾਡੇ ਨੈਸ਼ਨਲ ਕਿੱਟੀ ਦੇ ਵਿੱਚ ਦਸ ਲੱਖ ਟਨ ਅਨਾਜ ਘੱਟ ਜੇ, ਕੀਮਤਾਂ ਕੰਟਰੋਲ ਨਹੀਂ ਹੁੰਦੀਆਂ, ਇਨਫਲੇਸ਼ਨ ਇੰਨੀ ਵੱਧ ਜਾਂਦੀ ਹੈ। ਇੱਕ ਸੌ ਬਿਆਸੀ ਲੱਖ ਟਨ ਦਾ ਕੋਈ ਆਲਟਰਨੇਟਿਵ ਹੈ? ਸਰਕਾਰ ਲਿਖ ਪਊ, ਕੰਟਰੋਲ ਹੀ ਨਹੀਂ ਹੋਣਾ। ਇੱਕ ਸੌ ਬਿਆਸੀ ਲੱਖ ਟਨ ਅਨਾਜ ਕਿੱਥੋਂ ਲਿਆਉਣਗੇ? ਇਕਿਆਸੀ ਕਰੋੜ ਲੋਕ ਤਾਂ ਉਹ ਨੇ ਜਿਨ੍ਹਾਂ ਨੂੰ ਇਹਨਾਂ ਨੇ ਜਿਨ੍ਹਾਂ ਦੇ ਕੋਲ ਖਾਣ ਨੂੰ, ਆਪ ਖਰੀਦਣ ਨੂੰ ਪੈਸੇ ਨਹੀਂ ਹਨ। ਇਹ ਗਲ ਤੋਂ ਉੱਤੇ ਕਹਿੰਦੇ ਨੇ ਸਾਡਾ ਝੋਨਾ ਝੋਨਾ ਛਡਾਉਣਾ ਨਹੀਂ ਚਾਹੁੰਦੇ। ਮੈਂ ਓਪਨ ਚੈਲੰਜ ਕਰਦਾ, ਸਾਡੀ ਬੋਲੋ ਕੀ ਕਹੋ, ਅਸੀਂ ਉਹ ਪੈਦਾ ਕਰ ਦਿੰਦੇ ਹਾਂ, ਪਰ ਉਹਦੀ ਖਰੀਦ ਦੀ ਗਰੰਟੀ ਕਰੋ। ਸਾਡੀ ਲੜਾਈ ਕੀ ਹੈ? ਐਮ ਐਸ ਪੀ ਦੀ ਜਿਹੜੀ ਗਰੰਟੀ ਦੇ ਕਾਨੂੰਨ ਦੀ ਸਾਡੀ ਲੜਾਈ ਇਹੀ ਹੈ ਵੀ ਅਸੀਂ ਪੈਦਾ ਕਰ ਦਿੰਦੇ ਹਾਂ, ਫਿਰ ਕੋਈ ਹੁਣ ਛਿਆਸੀ ਸੌ ਕੁਛ ਹੈ ਜੀ ਮੂੰਗੀ ਦਾ ਭਾਅ, ਵਿਕਦੀ ਕੀ ਭਾਅ ਹੈ? ਛੇ ਹਜ਼ਾਰ ਰੁਪਏ, ਸਾਢੇ ਪੰਜ ਹਜ਼ਾਰ ਰੁਪਏ। ਜਦ ਐਮ ਐਸ ਪੀ ਤੈਅ ਕੀਤੀ, ਖਰੀਦੇ ਕਿਉਂ ਨਹੀਂ ਸਰਕਾਰ? ਇਸੇ ਗੱਲ ਦਾ ਰੌਲਾ ਹੈ ਨਾ। ਅਸੀਂ ਕੁਝ ਵੀ ਪੈਦਾ ਕਰ ਸਕਦੇ ਹਾਂ, ਕੁਆਲਿਟੀ ਦਾ ਕੋਈ ਰੌਲਾ ਨਹੀਂ। ਸਾਡੀ Punjab ਦੀ ਤਕਰੀਬਨ ਨੱਬੇ ਪਰਸੈਂਟ ਮੂੰਗੀ ਜਗਰਾਉਂ 'ਚ ਆ ਕੇ ਵਿਕਦੀ ਹੈ। ਉੱਥੇ ਇੱਕ ਦੋ ਪਲਾਂਟ ਨੇ ਜਿਹੜੇ ਪਾਲਿਸ਼ ਕਰਦੇ ਨੇ ਮੂੰਗੀ ਨੂੰ, ਉਹਦੇ ਕਰਕੇ ਉਹ ਮੰਡੀ ਮੂੰਗੀ ਦੀ ਮੰਡੀ ਉਹ ਬਣ ਗਈ, ਉੱਥੇ ਮੈਕਸਿਮਮ ਵਿਕਦੀ ਹੈ ਅਤੇ ਕਦੇ ਵੀ ਐਮ ਐਸ ਪੀ 'ਤੇ ਨਹੀਂ ਵਿਕੀ। ਹਰ ਸਾਲ ਸਾਡੇ ਅਸੀਂ ਦੋ ਲੱਖ ਕਰੋੜ ਦੇ ਐਡੀਬਲ ਆਇਲ ਇੰਪੋਰਟ ਕਰਦੇ ਹਾਂ। ਮੈਂ ਮੇਰੇ ਕੋਲ ਜਿਹੜੇ ਬੀਜੇਪੀ ਵਾਲੇ ਆਉਂਦੇ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਮੈਨੂੰ ਦੱਸਿਓ, ਤੁਸੀਂ ਆਪਣਾ ਜਿਹੜਾ ਤੁਹਾਡਾ ਬਾਪੂ ਹੈ ਉਹਨੂੰ ਕਹੋਗੇ ਵੀ ਬੰਦ ਕਰ? ਦੋ ਲੱਖ ਕਰੋੜ ਅਡਾਨੀ ਕਰਦਾ ਇੰਪੋਰਟ, ਉਹਦੀ ਉਹਦੀ ਇੰਪੋਰਟ ਹੁੰਦੀ ਹੈ, ਸਾਡੀ ਸਾਡੀ ਖਰੀਦਦੇ ਨਹੀਂ, ਅਸੀਂ ਪੈਦਾ ਕਰ ਦਿੰਦੇ ਹਾਂ। ਕਿਉਂ ਇੰਪੋਰਟ ਦੇ ਦੋ ਲੱਖ ਕਰੋੜ ਰੁਪਈਆ ਖਰਚਦੇ ਨੇ? ਲੈਣ ਸਾਡੇ ਕੋਲੋਂ ਸਰ੍ਹੋਂ, ਲੈਣ ਸਾਡੇ ਕੋਲੋਂ ਸੂਰਜਮੁਖੀ, ਐਮ ਐਸ ਪੀ ਐਮ ਐਸ ਪੀ 'ਤੇ ਗਰੰਟੀ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਵਿਸ਼ਵਾਸ ਦੇਣ ਵੀ ਇਹ ਖਰੀਦਣਗੇ। ਖਰੀਦਣਾ ਚਾਹੁੰਦੇ ਨਹੀਂ, ਕਿਉਂਕਿ ਕਹਾਣੀ ਕੁਝ ਹੋਰ ਹੁੰਦੀ ਹੈ। ਇਹਨਾਂ ਨੇ ਕਾਰਪੋਰੇਟਸ ਪਾਲਣੇ ਨੇ, ਕਿਸਾਨਾਂ ਦੀ ਕਿਸੇ ਨੂੰ ਕੋਈ ਚਿੰਤਾ ਨਹੀਂ।